ਸਤਿਕਾਰਯੋਗ ਮੈਂਬਰ ਖੜੇ ਨੇ ਜਸਮੇਰ ਸਿੰਘ ਲਾਛੜੂ ਜੀ, ਇਹਨਾਂ ਦੀ ਅਗਵਾਈ ਦੇ ਵਿੱਚ ਸਾਰੀ ਇਹ ਚੋਣ ਲੜੀ ਜਾ ਰਹੀ ਆ, ਕਿਉਂਕਿ ਪਾਰਟੀ ਵੱਲੋਂ ਲਾਛੜੂ ਸਾਹਿਬ ਨੂੰ ਇਹ ਚੋਣ ਦਾ ਇੰਚਾਰਜ ਲਾਇਆ ਗਿਆ। ਲਾਛੜੂ ਸਾਹਿਬ ਦੀ ਅਗਵਾਈ ਦੀ ਸਰਪ੍ਰਸਤੀ ਦੇ ਵਿੱਚ ਸਮੁੱਚਾ ਹਲਕਾ ਘਨੌਰ ਦਾ ਅਕਾਲੀ ਦਲ ਚੋਣ ਲੜ ਰਿਹਾ। ਅੱਜ ਜਿਵੇਂ ਹੀ ਫਾਰਮ ਭਰਨ ਲਈ ਇੱਥੇ ਅਕਾਲੀ ਦਲ ਦੇ ਉਮੀਦਵਾਰ ਆਏ, ਅੰਦਰ ਉਮੀਦਵਾਰ ਭੇਜੇ ਜਸਪਾਲ ਸਿੰਘ ਜੀ, ਇਹ ਨਾਲ ਅਸੀਂ ਡਿਊਟੀ ਲਾਈ ਹੋਈ ਸੀ, ਕਿਉਂਕਿ ਕਈ ਵਾਰੀ ਉਮੀਦਵਾਰ ਜਾਂ ਬੀਬੀਆਂ ਖਾਸ ਕਰਕੇ ਉਹਨਾਂ ਨੂੰ ਫਾਰਮਾਂ ਦਾ ਨਹੀਂ ਪਤਾ ਹੁੰਦਾ। ਤਹਿਸੀਲ ਵੀ ਅੰਦਰ ਆ, ਕੋਈ ਐਫੀਡੇਵਿਟ ਬਣਾਉਣਾ, ਕੁਝ ਕਰਨਾ, ਇਹਨਾਂ ਦਾ ਫੋਨ ਖੋਇਆ, ਧੱਕੇ ਮਾਰੇ, ਜਾਨ ਤੋਂ ਮਰਨ ਦੇ ਧਮਕੀਆਂ ਦੀਆਂ ਤੇ ਸਾਰੇ ਕੈਂਡੀਡੇਟਾਂ ਦੇ ਜਿਹੜੀਆਂ ਫਾਈਲਾਂ ਦੇ ਐਫੀਡੇਵਿਟ ਬਣਾ ਰਹੇ ਸੀ, ਖੋਹ ਕੇ ਲੈ ਗਏ। ਅਸੀਂ ਪਹੁੰਚੇ, ਐਸਐਚਓ ਕਹਿ ਰਿਹਾ ਬਾਹਰ ਖੜਾ ਗੇਟ ਦੇ, ਕਹਿੰਦਾ ਪੀਸਫੁਲ ਇਲੈਕਸ਼ਨ ਆ, ਕੋਈ ਰੌਲਾ ਨਹੀਂ। ਹਲੇ ਅਸੀਂ ਗੱਲੇ ਕਰ ਰਹੇ ਕਿ ਯਾਰ ਸਾਡੀ ਸੱਚ ਮੰਨੋ, ਸਾਡੇ ਬੰਦੇ ਧੱਕੇ ਮਾਰ ਕੇ ਨਠਾ ਤੇ ਗੁਰਲਾਲ ਘਨੌਰ ਨੇ, ਐਮਐਲਏ ਨੇ ਅੰਦਰ ਗੁੰਡੇ ਉਠਾ ਰੱਖੇ ਨੇ, ਬਦਮਾਸ਼ੀ ਕਰ ਰਹੇ, ਫਾਈਲਾਂ ਪਾ ਰਹੇ, ਰਿਟਰਨਿੰਗ ਅਫਸਰ ਤੱਕ ਤਾਂ ਜਾਣ ਨਹੀਂ ਦੇ ਰਹੇ। ਐਸਐਚਓ ਕਹਿੰਦਾ ਕੋਈ ਇਹੋ ਗੱਲ ਨਹੀਂ ਹੈ। ਗੱਲ ਕਰਦੇ ਕਰਦੇ ਚੱਲਦੇ ਕੈਮਰਿਆਂ ਦੇ ਵਿੱਚ, ਚੱਲਦੇ ਲਾਈਵ ਦੇ ਵਿੱਚ ਅੰਦਰੋਂ ਕਾਂਗਰਸ ਦੇ ਦੋ ਕੈਂਡੀਡੇਟ ਆਈਆਂ ਬੀਬੀਆਂ, ਸਾਡੀਆਂ ਭੈਣਾਂ ਨੇ, ਪਾਰਟੀ ਬੇਸ਼ੱਕ ਦੂਜੀ ਹੈ, ਕੋਈ ਗੱਲ ਨਹੀਂ, ਲੋਕਤੰਤਰ 'ਚ ਹੱਕ ਸਾਰਿਆਂ ਦਾ। ਉਹ ਸਾਡੀਆਂ ਕਾਂਗਰਸੀ ਉਮੀਦਵਾਰ ਭੈਣਾਂ ਦੀ ਧੱਕੇ ਮਾਰੇ ਉਹਨਾਂ ਨੂੰ, ਬਾਲ ਪੱਟੇ। ਸਾਡੇ ਵੀ ਜਿਹੜੀ ਬੀਬੀ ਰੇਖਾ ਸੀ ਨਾ ਜਿਹੜੀ, ਜਿਹਦੇ ਉਮੀਦਵਾਰ ਦੇ ਜਿਹੜੇ ਫਰੀਦਪੁਰ ਜੱਟਾਂ ਤੋਂ ਜਿਨ੍ਹਾਂ ਦੇ ਫਾਰਮ ਖੋਏ, ਮਤਲਬ ਗੁਰਲਾਲ ਘਨੌਰ ਇਲੈਕਸ਼ਨ ਹਾਰ ਚੁੱਕਿਆ, ਕਿਉਂਕਿ ਹਾਲਾਤ ਨੇ ਜਿਹੜੇ ਉਹ ਬੜੇ ਮਾੜੇ ਨੇ, ਫਾਰਮ ਇੱਥੇ ਖੋਹਲੇ ਗਏ ਨੇ। ਲੀਗਲ ਟੀਮ ਸਾਡੀ ਕਲੇਸ਼ ਦਾ ਫੇਰ ਫੋਨ ਆ ਰਿਹਾ, ਐਕਸ਼ਨ 'ਚ ਆ ਗਈ। ਅਸੀਂ ਕੋਸ਼ਿਸ਼ ਕਰਾਂਗੇ ਚੋਣ ਰੱਦ ਕਰਾਵਾਂਗੇ ਜਿਹੜੇ ਹਿਸਾਬ ਨਾਲ ਹੋਵੇ। ਗੁੰਡਾ।